ਕਿ ਇੱਥੇ ਲੋਕਾਂ ਦਾ ਹਜੂਮ ਉਮੜਿਆ। ਸੋ ਆਉਣ ਵਾਲੇ ਦਿਨਾਂ 'ਚ ਜ਼ਿਲ੍ਹਾ ਪਰਿਸ਼ਦ, ਬਲਾਕ ਸਮਿਤੀਆਂ ਦੀਆਂ ਤਿਆਰੀਆਂ ਉਹ ਆਪਣੇ ਵੱਲੋਂ ਆਰੰਭੀਆਂ ਹੋਈਆਂ ਨੇ ਔਰ ਲੋਕਾਂ ਦੇ ਸਹਿਯੋਗ ਨਾਲ, ਲੋਕਾਂ ਦੇ ਆਸਰੇ ਨਾਲ ਜਿਸ ਤਰ੍ਹਾਂ ਨਰੋਟ ਜੈਮਲ ਸਿੰਘ ਨਗਰ ਪੰਚਾਇਤ ਜਿੱਤੀ ਹੈ, ਇਸੇ ਤਰ੍ਹਾਂ ਅਸੀਂ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸਮਿਤੀ ਦੀਆਂ ਚੋਣਾਂ ਵੀ ਜਿੱਤਾਂਗੇ।
ਜਿਸ ਤਰ੍ਹਾਂ ਤੁਸੀਂ ਇਸ ਖੇਤਰ ਦੀ, ਭੋਆ ਹਲਕੇ ਦੀ ਡਿਵੈਲਪਮੈਂਟ 'ਚ ਲੱਗੇ ਹੋਏ ਹੋ, ਖਾਸ ਕਰਕੇ ਵਿਰੋਧੀਆਂ ਦੇ ਵਿੱਚ ਬੜੀ ਇੱਕ ਪਾਈ ਜਾ ਰਹੀ ਹੈ, ਉਹ ਕੀ ਕਹਿਣਾ ਚਾਹੋਗੇ? ਕਿਉਂਕਿ ਇਲੈਕਸ਼ਨ ਵੀ ਲੜਨੇ ਤੁਸੀਂ, ਚੋਣਾਂ ਆ ਰਹੀਆਂ ਜ਼ਿਲ੍ਹਾ ਪਰਿਸ਼ਦ।
ਨਹੀਂ, ਅਸੀਂ ਕਦੀ ਵੀ ਚੋਣਾਂ ਨੂੰ ਦੇਖ ਕੇ ਸਰਗਰਮੀ ਨਹੀਂ ਕਰਦੇ। ਚੋਣਾਂ ਆਣੀਆਂ ਹੁੰਦੀਆਂ ਨੇ, ਉਹ ਜਿਹੜੀਆਂ ਜਿਹੜੀਆਂ ਵੀ ਚੋਣਾਂ ਡਿਊ ਨੇ, ਜੇ ਪੰਚਾਇਤਾਂ ਦੀਆਂ ਉਹ ਵੀ ਲੜੀਆਂ, ਬੜਾ ਫੇਅਰ ਇਲੈਕਸ਼ਨ ਕਰਾਇਆ। ਔਰ ਵਿਰੋਧੀਆਂ ਨੂੰ ਵੈਸੇ ਵੀ ਮਤਲਬ ਹੁਣ ਮੈਂ ਸਮਝਦਾ ਕਿ ਇਸ ਗੱਲ ਦੀ ਉਹਨਾਂ ਨੂੰ ਅਹਿਸਾਸ ਵੀ ਹੈ ਕਿ ਉਹਨਾਂ ਨੇ ਆਪਣੇ ਵੇਲੇ ਚੰਮ ਦੀਆਂ ਚਲਾਈਆਂ, ਲੋਕਾਂ ਦੀਆਂ ਐਪਲੀਕੇਸ਼ਨ ਰੱਦ ਕਰਾਉਂਦੇ ਰਹੇ ਆ, ਲੋਕਾਂ ਨੂੰ ਧੱਕੇ ਨਾਲ ਬਿਠਾਉਂਦੇ ਰਹੇ ਆ, ਲੋਕਾਂ ਨੂੰ ਧੱਕੇ ਨਾਲ ਹਰਾਉਂਦੇ ਰਹੇ ਆ ਤੇ ਹਾਰਿਆ ਹੋਇਆਂ ਨੂੰ ਜਿਤਾਉਂਦੇ ਰਹੇ ਆ। ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਨਿੰਬਲੇ ਪਾਣੀ ਵਰਗੇ ਇਲੈਕਸ਼ਨ ਕਰਾਏ ਆ। ਜਿਹਨੂੰ ਵੀ ਲੋਕਾਂ ਨੇ ਪਿੰਡ ਦੇ ਅੰਦਰ ਵੱਧ ਵੋਟਾਂ ਪਾਈਆਂ, ਉਹ ਸਰਪੰਚ ਬਣਿਆ। ਜਿਹਨੂੰ ਵੀ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੇ ਅੰਦਰ ਲੋਕਾਂ ਨੇ ਐਮਸੀ ਬਣਾਇਆ, ਉਹ ਐਮਸੀ ਬਣਿਆ। ਅਸੀਂ ਮੌਕਾ ਦਿੱਤਾ, ਲੋਕਤੰਤਰ ਦੀ ਹੱਤਿਆ ਨਹੀਂ ਕੀਤੀ, ਲੋਕਤੰਤਰ ਨੂੰ ਪ੍ਰਫੁੱਲਤ ਕੀਤਾ। ਤੇ ਆਉਣ ਵਾਲੇ ਸਮੇਂ 'ਚ ਬਲਾਕ ਸਮਿਤੀ, ਜ਼ਿਲ੍ਹਾ ਪਰਿਸ਼ਦ ਵੀ ਪੰਜਾਬ ਦੇ ਅੰਦਰ ਸ਼ਾਨ ਨਾਲ ਜਿੱਤਾਂਗੇ। ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਪੂਰੀਆਂ ਤਿਆਰੀਆਂ ਨੇ।
ਕਿਸ ਤਰ੍ਹਾਂ ਦੀ ਅਨੁਭੂਤੀ ਹੋਈ ਹੈ ਇਹਨਾਂ ਗਰੀਬ ਲੋਕਾਂ ਨੂੰ, ਜਿਨ੍ਹਾਂ ਕੋਲ ਛੱਤ ਨਹੀਂ, ਉਹਨਾਂ ਨੂੰ ਅੱਜ ਤੁਸੀਂ ਚੈੱਕ ਵੰਡੇ ਆ, ਕਿਸ ਤਰ੍ਹਾਂ ਦੀ ਮਤਲਬ ਅਨੁਭੂਤੀ? ਕਿਉਂਕਿ ਬਹੁਤ ਸਾਰੀ ਸਰਕਾਰਾਂ ਆਈਆਂ, ਅੱਜ ਮੈਨੂੰ ਕਿੱਟ ਦੇਖ ਕੇ ਲੱਗਾ ਵੀ ਵਾਕਈ ਕੋਈ ਕੈਬਨਿਟ ਮੰਤਰੀ ਜੀ ਕੰਮ ਕਰ ਰਹੇ ਆ। ਕਿਸ ਤਰ੍ਹਾਂ ਦੀ ਅਨੁਭੂਤੀ ਹੋਈ ਹੈ ਇਹ ਚੈੱਕ?
ਬੇਸਿਕਲੀ ਤਾਂ ਜੇ ਧਰਤੀ ਦੇ ਉੱਤੇ ਕੋਈ ਦੇਵਤੇ ਹੈਗੇ ਆ ਤਾਂ ਉਹ ਮਜ਼ਦੂਰ ਨੇ, ਗਰੀਬ ਲੋਕ ਨੇ। ਇਹਨਾਂ ਦੀ ਜਿੰਨੀ ਖਿਦਮਤ ਕਰੋ, ਇੰਨੀ ਥੋੜ੍ਹੀ ਆ। ਮੇਰੀ ਤਾਂ ਜਾਨ ਹੀ ਇਹਨਾਂ ਲੋਕਾਂ 'ਚ ਵਸਦੀ ਆ। ਔਰ ਸਾਡੇ ਗੁਰੂ ਮਹਾਰਾਜ ਨੇ ਵੀ, ਸਾਡੇ ਵੱਡੇ ਵੱਡੇ ਰਹਿਬਰਾਂ ਨੇ ਵੀ ਕਿਹਾ, ਗਰੀਬਾਂ ਦੀ ਬਾਂਹ ਫੜੋ। ਔਰ ਸਾਡੇ ਸੰਵਿਧਾਨ 'ਚ ਵੀ ਲਿਖਿਆ ਵੀ ਆਮ ਬੰਦੇ ਦੀ ਬਾਂਹ ਫੜੋ। ਸੋ ਉਹ ਕੰਮ ਅਸੀਂ ਕਰਦੇ ਹਾਂ।
ਕਟਾਰੂਚੱਕ ਜੀ, ਜਿਹੜੀ ਸੇਵਾ ਭਾਵ ਦੇ ਮਤਲਬ ਤੁਸੀਂ ਚੱਲ ਰਹੇ ਹੋ, ਇਹ ਬਦਸਤੂਰ ਇਸੇ ਤਰ੍ਹਾਂ ਲੋਕਾਂ ਦੀ ਸੇਵਾ ਚੱਲ ਰਹੀ ਹੈ?
ਹਾਂ, ਜ਼ਿੰਦਗੀ ਦੇ ਆਖਰੀ ਪਲਾਂ ਤੱਕ, ਆਖਰੀ ਸਾਹ ਲੋਕਾਂ 'ਚ ਵਿਚਰੇ, ਲੋਕਾਂ ਲਈ ਕੁਝ ਕਰਦੇ ਰਹੀਏ, ਇਹੀ ਖੁਆਇਸ਼ ਹੈ।